ਛੇ ਮਾਰਚ ਉੱਨੀ ਸੌ ਛਿਆਸੀ ਈਸਵੀ ਨੂੰ ਕਪੂਰਥਲੇ ਦੇ ਡੀਐਸਪੀ ਦੇ ਉੱਤੇ ਖਾੜਕੂਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਕੀ ਕਾਰਨ ਸੀ ਗੋਲੀ ਚਲਾਉਣ ਦਾ? ਕੌਣ ਸੀ ਕਪੂਰਥਲੇ ਦਾ ਡੀਐਸਪੀ? ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਦੇ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉੱਤੇ ਇੱਕ ਐਸਾ ਦੌਰ ਆਇਆ ਜਦੋਂ ਖਾੜਕੂ ਲਹਿਰ ਨੇ ਜਨਮ ਲਿਆ ਤੇ ਖਾੜਕੂ ਲਹਿਰ ਨੇ ਆਪਣੇ ਸਮੇਂ ਦੇ ਅੰਦਰ ਬੜੇ ਚੰਗੇ ਕੰਮ ਵੀ ਕੀਤੇ, ਲੋਕ ਭਲਾਈ ਦੇ ਕੰਮ ਵੀ ਕੀਤੇ, ਸਰਕਾਰ ਦੀ ਵਿਰੋਧਤਾ ਵੀ ਕੀਤੀ, ਕੁਰਸੀਆਂ ਦੇ ਉੱਤੇ ਬੈਠੇ ਹੋਏ ਜਿਹੜੇ ਹਾਕਮ ਸੀਗੇ, ਜਿਹੜੀ ਆਪਣੀ ਤਾਕਤ ਦੀ ਗਲਤ ਵਰਤੋਂ ਕਰਨ ਲੱਗ ਪਏ ਸੀਗੇ, ਲੋਕਾਂ ਤੇ ਜ਼ੁਲਮ ਕਰਦੇ ਸੀਗੇ, ਨਿਹੱਥਿਆਂ ਨੂੰ ਮਾਰਦੇ ਸੀਗੇ, ਬੇਕਸੂਰਾਂ ਨੂੰ ਮਾਰਦੇ ਸੀਗੇ, ਉਹਨਾਂ ਨੂੰ ਵੀ ਇਹਨਾਂ ਖਾੜਕੂਆਂ ਨੇ ਸੋਧੇ ਲਾ ਕੇ ਨਰਕ ਵੱਲ ਤੋਰਿਆ। ਖਾੜਕੂਆਂ ਦੇ ਸਾਹਮਣੇ ਕਪੂਰਥਲੇ ਦਾ ਡੀਐਸਪੀ, ਜਿਹਦਾ ਨਾਮ Jarnail Singh ਸੀਗਾ, ਜਿਹਨੇ ਸਿੱਖਾਂ ਦੇ ਉੱਤੇ ਬਹੁਤ ਜ਼ੁਲਮ ਕੀਤਾ, ਪਤਾ ਨਹੀਂ ਕਿੰਨੇ ਕੁ ਬੇਕਸੂਰ ਨੌਜਵਾਨਾਂ ਨੂੰ ਮਾਰਿਆ, ਕਿੰਨਿਆਂ ਨੂੰ ਜੇਲ੍ਹਾਂ 'ਚ ਭੇਜਿਆ, ਕਿੰਨਿਆਂ ਦੇ ਉੱਤੇ ਝੂਠੇ ਕੇਸ ਬਣਾਏ ਤੇ ਪਤਾ ਨਹੀਂ ਕਿੰਨਿਆਂ ਦੇ ਝੂਠੇ ਮੁਕੱਦਮੇ ਬਣਾਏ। ਖਾੜਕੂਆਂ ਦੀ ਨਿਗਾਹ ਦੇ ਵਿੱਚ ਕਪੂਰਥਲੇ ਦਾ ਡੀਐਸਪੀ ਬਹੁਤ ਰੜਕਦਾ ਸੀ। ਹੁਣ ਖੇਡ ਇਹ ਬਣੀ, ਕਦੇ ਮੌਕਾ ਹੀ ਨਹੀਂ ਮਿਲਿਆ। ਜੇ ਮੌਕਾ ਮਿਲਦਾ ਤੇ ਫੇਰ ਕੋਈ ਖਾੜਕੂ ਸਿੰਘ ਆਪਣਾ ਐਕਸ਼ਨ ਕਰਦੇ। ਅੱਜ ਖੇਡ ਇਹ ਬਣੀ ਪ੍ਰਮਾਤਮਾ ਦੀ ਕਿ ਇਹ ਡੀਐਸਪੀ ਖਾੜਕੂਆਂ ਦੇ ਧੱਕੇ ਚੜ ਗਿਆ। ਪਰ ਕਹਿੰਦੇ ਕਈ ਵਾਰ ਰੱਬ ਸਾਥ ਦੇ ਦਿੰਦਾ ਹੈ, ਉਹੀ ਕੰਮ ਹੋਇਆ। ਜਦੋਂ ਖਾੜਕੂਆਂ ਨੇ ਡੀਐਸਪੀ Jarnail Singh ਦੇ ਉੱਤੇ ਗੋਲੀਆਂ ਚਲਾਈਆਂ, ਗੋਲੀਆਂ ਵੱਜਣ ਦੇ ਬਾਵਜੂਦ ਵੀ ਇਹ ਡੀਐਸਪੀ ਬਚ ਗਿਆ। ਇਸੇ ਹਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਐਕਟਿੰਗ ਪ੍ਰਧਾਨ ਸਰਦਾਰ ਕਾਬਲ ਸਿੰਘ ਹੋਣੀਂ ਵੀ ਜ਼ਖਮੀ ਹੋਏ ਸੀਗੇ।
ਬੜੀ ਹੈਰਾਨੀ ਦੀ ਗੱਲ ਹੈ ਕਿ ਹੋਰ ਸੱਤ ਬੰਦੇ ਜ਼ਖਮੀ ਹੋਏ, ਸੱਤ ਬੰਦੇ ਹੋਰ ਮਰੇ, ਕੁਝ ਕੁ ਬੰਦੇ ਜ਼ਖਮੀ ਹੋਏ। ਡੀਐਸਪੀ Jarnail Singh ਇਸ ਹਮਲੇ ਦੇ ਵਿੱਚ ਫੇਰ ਬਚ ਗਿਆ। ਖਾੜਕੂਆਂ ਨੇ ਗੋਲੀਆਂ ਚਲਾਈਆਂ, ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਕਪੂਰਥਲੇ ਦਾ ਡੀਐਸਪੀ ਖਾੜਕੂਆਂ ਦੇ ਕੋਲੋਂ ਇਸ ਹਮਲੇ ਦੇ ਵਿੱਚ ਬਚ ਗਿਆ। ਸੋ ਅੱਜ ਦੇ ਦਿਨ ਛੇ ਮਾਰਚ ਉੱਨੀ ਸੌ ਛਿਆਸੀ ਦੇ ਅੰਦਰ ਖਾੜਕੂਆਂ ਵੱਲੋਂ ਕਪੂਰਥਲੇ ਦੇ ਡੀਐਸਪੀ Jarnail Singh ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸਨ। ਇਹ ਅੱਜ ਦਾ ਇਤਿਹਾਸ ਹੈ। ਗੁਰੂ ਮਾਲਕ ਕਿਰਪਾ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।